ਸਤਿ ਸ਼੍ਰੀ ਅਕਾਲ ਜੀ। ਮੈਂ lion Amritpal Singh Jandu, first vice district governor, district 321F। ਔਰ ਸਾਡੇ ਡਿਸਟ੍ਰਿਕਟ ਦਾ ਬਹੁਤ ਹੀ ਵਧੀਆ ਕਲੱਬ ਲਾਇਨਜ਼ ਕਲੱਬ Ludhiana ਵੈਜੀਟੇਰੀਅਨ, ਉਹਨਾਂ ਵੱਲੋਂ ਅੱਜ ਉਪਰਾਲਾ ਕੀਤਾ ਗਿਆ ਕਿ ਸਾਹਨੇਵਾਲ ਦੇ ਲੋਕਾਂ ਵਾਸਤੇ ਫ੍ਰੀ ਆਈ ਚੈੱਕਅਪ ਕੈਂਪ ਤੇ ਆਪਰੇਸ਼ਨ ਕੈਂਪ ਲਗਾਇਆ ਗਿਆ। ਤੇ ਬਹੁਤ ਹੀ ਵਧੀਆ ਉਪਰਾਲਾ। ਸਭ ਤੋਂ ਪਹਿਲਾਂ ਤਾਂ ਮੈਂ ਕਲੱਬ ਦੇ ਸਾਰੇ ਮੈਂਬਰਾਂ ਨੂੰ ਇਸ ਕੈਂਪ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਇਹਦੇ ਨਾਲ ਨਾਲ ਮੈਂ ਦੱਸਣਾ ਚਾਹਾਂਗਾ ਕਿ ਇਹ ਇਹਨਾਂ ਦੇ ਕਲੱਬ ਦਾ ਅੱਗੇ ਵੀ ਬਹੁਤ ਸਾਰੇ ਕੈਂਪ ਲਗਾਉਂਦੇ ਆ ਰਹੇ ਆ ਤੇ ਤਕਰੀਬਨ ਇਹਨਾਂ ਕਲੱਬ ਪ੍ਰੋਜੈਕਟ ਜਿਹੜੇ ਪਹਿਲਾਂ ਵੀ ਪ੍ਰੋਜੈਕਟ ਲਗਾਏ ਗਏ ਕਾਫੀ, ਤੇ 10 ਤੋਂ 11 ਹਜ਼ਾਰ ਲੋਕ ਇਹਨਾਂ ਦੇ ਬੈਨੀਫਿਸ਼ਰੀ ਰਹੇ ਨੇ। ਅੱਜ ਵੀ ਮੈਂ ਕੈਂਪ ਦੇ ਵਿੱਚ ਵਿਜ਼ਿਟ ਕੀਤਾ ਤੇ 196 ਦੇ ਕਰੀਬ ਜਿਹੜੀ OPD ਹੋ ਚੁੱਕੀ ਸੀ ਔਰ 22 ਦੇ ਕਰੀਬ ਜਿਹੜੇ ਆ ਆਪਰੇਸ਼ਨ ਵਾਸਤੇ ਪੇਸ਼ੈਂਟ ਪਾਏ ਗਏ। ਔਰ ਜਿਹੜੇ ਸ਼ੰਕਰ ਆਈ ਹਸਪੀਟਲ ਦੀ ਟੀਮ ਦੇ ਸਹਿਯੋਗ ਦੇ ਨਾਲ ਇਹ ਅੱਜ ਦਾ ਕੈਂਪ ਲੱਗਿਆ। ਜਿਹੜੇ ਡਾਕਟਰਾਂ ਵੱਲੋਂ ਕੈਂਪ ਦੇ ਵਿੱਚ ਮਰੀਜ਼ ਪਾਏ ਜਾਣਗੇ ਆਪਰੇਸ਼ਨ ਵਾਸਤੇ, ਉਹਨਾਂ ਦਾ ਇਲਾਜ ਜਿਹੜਾ ਹੈਗਾ ਕਲੱਬ ਦੇ ਵੱਲੋਂ ਸਾਰਾ ਖਰਚਾ ਕਲੱਬ ਵੱਲੋਂ ਕੀਤਾ ਜਾਏਗਾ। ਇੱਥੋਂ ਤੱਕ ਕਿ ਉਹਨਾਂ ਦਾ ਕਲੱਬ ਘਰਾਂ ਤੋਂ ਲੈ ਕੇ ਹਸਪੀਟਲ ਤੱਕ ਦਾ ਔਰ ਹਸਪੀਟਲ ਤੋਂ ਘਰ ਦਾ, ਖਾਣ ਪੀਣ ਦਾ, ਰਹਿਣ ਦਾ, ਆਪਰੇਸ਼ਨ ਦਾ ਸਾਰਾ ਖਰਚਾ ਜਿਹੜਾ ਕਲੱਬ ਵੱਲੋਂ ਕੀਤਾ ਜਾਏਗਾ। ਇਸ ਤੋਂ ਇਲਾਵਾ ਜਿਹੜਾ ਮਰੀਜ਼ਾਂ ਨੂੰ ਦਵਾਈਆਂ ਨਾਲ ਠੀਕ ਹੋ ਸਕਦੇ ਆ, ਉਹਨਾਂ ਨੂੰ ਦਵਾਈ ਪ੍ਰੋਵਾਈਡ ਕੀਤੀ ਜਾਂਦੀ ਹੈ, ਐਨਕ ਪ੍ਰੋਵਾਈਡ ਕੀਤੀਆਂ ਜਾਣਗੀਆਂ। ਔਰ ਇਹ ਜਿਹੜੇ ਕੈਂਪ ਹੁੰਦੇ ਨੇ, ਇਹ ਬੜੇ ਹੀ ਲਾਹੇਵੰਦ ਕੈਂਪ ਹੁੰਦੇ ਉਹਨਾਂ ਲੋਕਾਂ ਵਾਸਤੇ ਜਿਹੜੇ ਲੋਕ ਕਿ ਮਹਿੰਗੇ ਡਾਕਟਰਾਂ ਦੀਆਂ ਫੀਸਾਂ ਅਫੋਰਡ ਨਹੀਂ ਕਰ ਸਕਦੇ ਔਰ ਜਾਂ ਫਿਰ ਕਿਸੇ ਕੋਲ ਜਾਣ ਆਉਣ ਦਾ ਸਾਧਨ ਨਹੀਂ ਹੁੰਦਾ, ਉਹਨਾਂ ਵਾਸਤੇ ਬਹੁਤ ਹੀ ਵਧੀਆ ਕੈਂਪ ਹੈ। ਔਰ ਮੈਂ ਚਾਹਾਂਗਾ ਕਿ ਇੱਦਾਂ ਦੇ ਕੈਂਪ ਅੱਗੇ ਵਾਸਤੇ ਵੀ ਲੱਗਦੇ ਰਹਿਣ। ਔਰ ਸਾਡਾ ਡਿਸਟ੍ਰਿਕਟ ਜਿਹੜਾ ਹੈਗਾ, ਮੈਂ ਉਹਦੇ ਵਾਸਤੇ ਦੱਸਣਾ ਚਾਹੁੰਦਾ ਕਿ ਸਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਲਾਇਨਜ਼ ਇੰਟਰਨੈਸ਼ਨਲ, ਦੁਨੀਆ ਦੀ ਸਭ ਤੋਂ ਵੱਡੀ ਮਾਨਵਤਾ ਸੇਵਾ ਦੀ ਆਰਗੇਨਾਈਜੇਸ਼ਨ ਹੈ, ਜਿਹੜਾ ਕਿ 200 ਪਲੱਸ ਕੰਟਰੀਜ਼ ਦੇ ਵਿੱਚ ਹੈ। ਤਕਰੀਬਨ 48,000 ਤੋਂ ਉੱਪਰ ਸਾਡੇ ਸਾਰੀ ਦੁਨੀਆ ਦੇ ਵਿੱਚ ਕਲੱਬਸ ਨੇ, ਜਿਹੜੇ ਕਿ ਰਾਤ ਦਿਨ ਮਾਨਵਤਾ ਦੀ ਸੇਵਾ ਦੇ ਕੰਮ ਕਰਦੇ ਰਹਿੰਦੇ ਆ। ਸਾਡੀ ਆਰਗੇਨਾਈਜੇਸ਼ਨ ਦੇ ਜਿਹੜੇ ਮੈਂਬਰਸ ਆ, 14 ਲੱਖ ਦੇ ਕਰੀਬ ਸਾਡੇ ਸਾਰੀ ਦੁਨੀਆ ਦੇ ਵਿੱਚ ਮੈਂਬਰਸ ਆ। ਔਰ ਸਾਡਾ 8 ਗਲੋਬਲ ਕੋਜ਼ ਨੇ ਜਿਸ 'ਚ ਅਸੀਂ ਕੰਮ ਕਰਦੇ ਹਾਂ, ਜਿਸ 'ਚ ਵਿਜ਼ਨ ਆ ਜਾਂਦਾ, ਜਿਸ ਤਰ੍ਹਾਂ ਅੱਖਾਂ ਦਾ ਅੱਜ ਕੈਂਪ ਲੱਗਿਆ, ਇਹ ਸਾਰੀ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਕੈਂਪ ਲੱਗਦੇ ਜਿੱਥੇ ਇੱਥੇ ਲੋਕਾਂ ਨੂੰ ਲੋੜਵੰਦ ਦੇ ਲੋੜ ਹੁੰਦੀ, ਉਹਦੇ ਮੁਤਾਬਕ ਕੈਂਪ ਲਗਾਏ ਜਾਂਦੇ ਆ। ਇਸੇ ਤਰ੍ਹਾਂ ਐਨਵਾਇਰਮੈਂਟ ਨੂੰ ਲੈ ਕੇ ਬਹੁਤ ਸਾਰੇ ਕੈਂਪ ਲੱਗਦੇ ਆ, ਜਿਸ 'ਚ ਹਰ ਸਾਲ ਲੱਖਾਂ ਦੇ ਤਾਦਾਦ 'ਚ ਪੌਦੇ ਲਗਾਏ ਜਾਂਦੇ ਆ। ਹੰਗਰ ਦੇ ਉੱਤੇ ਬਹੁਤ ਸਾਰਾ ਕੰਮ ਕੀਤਾ ਜਾਂਦਾ ਔਰ Disaster relief, childhood cancer, youth ਦੀ ਡਿਵੈਲਪਮੈਂਟ ਵਾਸਤੇ ਸਾਡਾ ਇੱਕ ਕੁਐਸਟ ਦਾ ਪ੍ਰੋਗਰਾਮ ਆਰਗੇਨਾਈਜ਼ ਕੀਤਾ ਗਿਆ ਔਰ ਜਿਹੜਾ ਕਿ ਇੰਟਰਨੈਸ਼ਨਲ ਡਿਜ਼ਾਈਨ ਕੀਤਾ ਪ੍ਰੋਗਰਾਮ ਹੈ, ਟੀਚਰ ਟ੍ਰੇਨਿੰਗ ਵਰਕਸ਼ਾਪ ਉਹਨੂੰ ਕਿਹਾ ਜਾਂਦਾ ਕਿ ਟੀਚਰਸ ਨੂੰ ਦੱਸਿਆ ਜਾਂਦਾ ਕਿ ਕਿਸ ਤਰੀਕੇ ਦੇ ਨਾਲ ਤੁਸੀਂ ਆਪਣਾ ਬੱਚਿਆਂ ਨੂੰ ਪੜ੍ਹਾਉਣਾ, ਬੱਚਿਆਂ ਦੇ ਪੇਰੈਂਟਸ ਦੇ ਨਾਲ ਜੁੜ ਕੇ ਰਹਿਣਾ, ਉਹਨਾਂ ਨੂੰ ਕਿਸ ਤਰ੍ਹਾਂ ਜੋ ਅੱਜ ਦਾ ਸਮਾਂ ਚੱਲ ਰਿਹਾ ਕਿ ਡਰੱਗਸ ਤੋਂ ਜਾਂ ਫਿਰ ਉਹਨਾਂ ਨੂੰ ਗੈਜਟਸ ਤੋਂ ਅਵੇਅਰ ਕਰਨਾ, ਪੜ੍ਹਾਈ ਦੇ ਨਾਲ ਨਾਲ ਉਹਨਾਂ ਨੂੰ ਦੁਨੀਆਦਾਰੀ ਦਾ ਵੀ ਦੱਸਣਾ। ਔਰ ਇਸ ਤਰ੍ਹਾਂ ਦੇ ਸਾਡੇ ਇੰਟਰਨੈਸ਼ਨਲ 8 ਗਲੋਬਲ ਕੋਜ਼ ਨੇ, ਹਿਊਮਨਟੇਰੀਅਨ ਤੇ ਡਿਜ਼ਾਸਟਰ ਰਿਲੀਫ, ਚਾਈਲਡਹੁੱਡ ਕੈਂਸਰ, ਇਸ ਤਰ੍ਹਾਂ ਦੇ ਸਾਡੇ 8 ਗਲੋਬਲ ਕੋਜ਼ ਨੇ ਜਿਹੜੇ ਕਿ ਸਾਡੇ ਇੰਟਰਨੈਸ਼ਨਲ ਲਗਾਏ ਜਾਂਦੇ ਆ। ਔਰ ਅੱਜ ਇਹ ਉਪਰਾਲਾ ਕੀਤਾ ਗਿਆ ਸਾਹਨੇਵਾਲ ਤੇ ਆਸ-ਪਾਸੇ ਦੇ ਪਿੰਡਾਂ ਦੇ ਲੋਕਾਂ ਵਾਸਤੇ, ਬਹੁਤ ਸ਼ਲਾਘਾਯੋਗ ਕੰਮ ਹੈ। ਔਰ ਇੱਕ ਵਾਰੀ ਫਿਰ ਤੋਂ ਇਹਨਾਂ ਨੂੰ ਮੈਂ ਮੁਬਾਰਕਬਾਦ ਦਿੰਦਾ ਕਿ ਇੱਦਾਂ ਦੇ ਕੈਂਪ ਲਗਾਉਂਦੇ ਰਹਿਣ ਔਰ ਜਿੱਥੇ ਕਿਤੇ ਵੀ ਮੇਰੀ ਕਿਤੇ ਲੋੜ ਹੋਏਗੀ, ਮੈਂ ਇਹਨਾਂ ਦੇ ਨਾਲ ਖੜ੍ਹਾ। Thank you.
ਅੱਜ ਜਿਵੇਂ ਕਿ ਹੁਣੇ ਜੰਡੂ ਸਾਹਿਬ ਨੇ ਜ਼ਿਕਰ ਕੀਤਾ, ਲਾਇਨਸ ਕਲੱਬ ਔਰ ਸ਼ੰਕਰਾ ਹਸਪੀਟਲ ਵੱਲੋਂ ਇਹ ਸਾਹਨੇਵਾਲ ਵਿਖੇ ਇਹ ਇੱਕ ਅੱਖਾਂ ਦਾ ਕੈਂਪ, ਜਿਹਦੇ ਵਿੱਚ ਆਸੇ-ਪਾਸੇ ਦੇ ਕਈ ਪਿੰਡਾਂ ਤੋਂ ਵੀ ਇੱਥੇ ਮਾਈਆਂ, ਬੀਬੀਆਂ ਔਰ ਬਜ਼ੁਰਗ ਇੱਥੇ ਆ ਕੇ ਉਹਨਾਂ ਨੇ ਚੈੱਕਅਪ ਕਰਾਇਆ। ਉਸ ਦੇ ਲਈ ਔਰ ਸਾਹਨੇਵਾਲ ਸ਼ਹਿਰ ਵੱਲੋਂ ਔਰ ਇਲਾਕੇ ਵੱਲੋਂ ਮੈਂ ਲਾਇਨਜ਼ ਕਲੱਬ ਦਾ ਔਰ ਸ਼ੰਕਰਾ ਹਸਪੀਟਲ ਵਾਲਿਆਂ ਦਾ ਬਹੁਤ ਬਹੁਤ ਆਭਾਰੀ ਹਾਂ, ਧੰਨਵਾਦੀ ਹਾਂ ਕਿ ਉਹਨਾਂ ਨੇ ਇੱਥੇ ਆ ਕੇ ਸਾਡੇ ਇਲਾਕਾ ਨਿਵਾਸੀਆਂ ਨੂੰ ਇਹ ਸੇਵਾ ਪ੍ਰਦਾਨ ਕੀਤੀ। ਔਰ ਮੱਦੇਨਜ਼ਰ ਰੱਖਦੇ ਹੋਏ ਗੁਰਪੁਰਬ ਵਾਲੇ ਦਿਨ ਦਸਵੇਂ ਪਾਤਸ਼ਾਹ ਦੇ 6 ਤਰੀਕ ਨੂੰ, ਉਸ ਦਿਨ ਉਹਨਾਂ ਨੂੰ ਇੱਕ ਸਮਰਪਿਤ, ਮੈਂ ਕਹੂੰਗਾ ਇੱਕ ਬਹੁਤ ਵੱਡਾ ਇੱਕ ਪ੍ਰੋਗਰਾਮ ਇੱਥੇ ਆਪਣੇ ਇਹੀ ਕੈਂਪ, ਜਿਹਦੇ ਵਿੱਚ CMC hospital ਦੇ ਤਕਰੀਬਨ ਸਾਰੇ ਹੀ ਸੀਨੀਅਰ ਡਾਕਟਰ ਇੱਥੇ ਹਾਜ਼ਰ ਹੋਣਗੇ। ਔਰ ਉਹਦੇ ਲਈ ਮੈਂ ਫੇਰ ਧੰਨਵਾਦੀ ਹਾਂ ਲਾਇਨਜ਼ ਕਲੱਬ ਦਾ ਔਰ ਲੁਧਿਆਣਾ ਸਿਟੀਜ਼ਨ ਕੌਂਸਲ ਦਾ ਕਿ ਉਹਨਾਂ ਨੇ ਫਿਰ ਆਪਣਾ ਇਹ ਗਾਰਡਨ ਰਿਜ਼ੋਰਟ ਦੇ ਵਿੱਚ ਪ੍ਰੋਗਰਾਮ ਰੱਖਿਆ। ਔਰ ਉਹਦੇ ਵਿੱਚ ਮੇਰੀ ਬੇਨਤੀ ਹੈ ਆਪਣੇ ਆਸੇ-ਪਾਸੇ ਦੇ ਸਾਰੇ ਹੀ ਮੋਹਤਬਰ ਆਸੇ-ਪਾਸੇ ਦੇ ਪਿੰਡਾਂ ਦੇ ਸਰਪੰਚ ਸਾਹਿਬਾਨ ਨੂੰ, ਕੌਂਸਲਰ ਸਾਹਿਬਾਨ ਨੂੰ ਕਿ ਉਹ ਵੱਧ ਤੋਂ ਵੱਧ ਜੋ ਵੀ ਲੋੜਵੰਦ ਨੇ ਉਹਨਾਂ ਨੂੰ ਪ੍ਰੇਰਿਤ ਕਰਨ ਕਿ ਉਹ ਆ ਕੇ ਇਸ ਕੈਂਪ ਦਾ ਫਾਇਦਾ ਉਠਾਉਣ। ਸੋ ਬਹੁਤ ਬਹੁਤ ਧੰਨਵਾਦ ਲਾਇਨਜ਼ ਕਲੱਬ ਦਾ ਔਰ ਸ਼ੰਕਰਾ ਹਸਪੀਟਲ ਦਾ।